ਦੂਜੀ ਗੱਲ, ਅੱਜ ਆਪਾਂ ਜਿਸ ਰੋਡ ਦੇ ਉੱਤੇ ਖੜੇ ਆ ਨਰੇਸ਼ ਜੀ, ਜਦੋਂ ਅਸੀਂ ਕਾਲਜ ਪੜ੍ਹਦੇ ਹੁੰਦੇ ਸੀਗੇ, ਅੱਜ ਤੋਂ 10-12 ਸਾਲ ਪਹਿਲਾਂ ਦੀ ਗੱਲ ਹੈ, ਇਹ ਸਾਰਾ ਰੈਜ਼ੀਡੈਂਸ਼ੀਅਲ ਏਰੀਆ ਹੁੰਦਾ ਸੀ। ਇਹ ਰਿਹਾਇਸ਼ੀ ਏਰੀਆ ਸੀਗਾ ਅਜੀਤ ਰੋਡ। ਪਰ 10 ਸਾਲਾਂ ਦੇ ਵਿੱਚ ਇਦਾਂ ਦਾ ਕਮਰਸ਼ੀਅਲਾਈਜੇਸ਼ਨ ਇਹਦਾ ਕੀਤਾ ਗਿਆ ਕਿ ਇਹ ਕੈਨੇਡਾ ਜਾਣ ਦੀ ਸੜਕ ਨੂੰ ਲੋਕੀ ਕਹਿਣ ਲੱਗ ਗਏ। ਆਹ ਬਿਲਡਿੰਗਾਂ ਜਿਹੜੀਆਂ ਸਾਡੇ ਸਾਹਮਣੇ ਬਣੀਆਂ, ਇਹ ਸਾਰੀਆਂ ਬਿਲਡਿੰਗਾਂ ਰੈਜ਼ੀਡੈਂਸ਼ੀਅਲ ਸੀ, ਇਹ ਲੋਕਾਂ ਦੇ ਰਿਹਾਇਸ਼ ਸੀ ਇੱਥੇ। ਇਹ ਕਿਸ ਤਰੀਕੇ ਦੇ ਨਾਲ ਕਿਹੜੇ ਨਗਰ ਨਿਗਮ ਦੇ ਅਧਿਕਾਰੀਆਂ ਨੇ ਇੱਥੇ ਬਿਲਡਿੰਗ ਇੰਸਪੈਕਟਰਾਂ ਨੇ ਪੈਸੇ 2 ਨੰਬਰ ਦੇ ਵਿੱਚ ਲੈ ਕੇ ਬਿਨਾਂ ਸੀਐਲਯੂ ਦੇ ਇਹਨਾਂ ਦੇ ਨਕਸ਼ੇ ਪਾਸ ਕੀਤੇ। ਪਿਛਲੇ 10-12 ਸਾਲਾਂ ਦੇ ਵਿੱਚ ਜਿਹੜਾ ਅਜੀਤ ਰੋਡ ਦੇ ਉੱਤੇ ਪੀਜੀ ਖੁੱਲੇ, ਉਹ ਵੀ ਕਮਰਸ਼ੀਅਲ ਸੀਗੇ। ਨਗਰ ਨਿਗਮ ਨੂੰ ਹਾਊਸ ਟੈਕਸ ਦੀ ਚੋਰੀ ਉਹਦੇ ਵਿੱਚੋਂ ਹੋਈ। ਆਏ ਦਿਨ ਆਪਾਂ ਦੇਖਦੇ ਹੁੰਦੇ ਸੀਗੇ ਕਿ ਪੰਜਾਬ ਪੁਲਿਸ 6 ਸਾਲ 6 ਮਾਹੀ ਬਾਅਦ ਇੱਕ ਪੀਜੀ ਦੇ ਵਿੱਚ ਪੀਜੀ ਤੇ ਦਬਿਸ਼ ਕਰਦੀ ਸੀ। ਉਹ ਦਬਿਸ਼ ਹੁੰਦੀ ਸੀ ਫਾਰਮੈਲਿਟੀ, ਠੀਕ ਹੈ। ਉਹ 2 ਦਿਨ ਪੀਜੀ ਬੰਦ ਰਹਿੰਦੇ ਸੀ, ਜਿਹੜੇ ਰਜਿਸਟਰਡ ਨਹੀਂ ਹੁੰਦੇ ਸੀ, ਫਿਰ ਫੇਰ ਖੁੱਲ ਜਾਂਦੇ ਸੀਗੇ। ਅੱਜ ਜੇ ਇਹ ਕਾਰਵਾਈ ਕਰਨ ਲੱਗੇ ਹੈ ਤੇ ਇਹ ਕਾਰਵਾਈ ਪ੍ਰੋਪਰ ਹੋਵੇ। ਜਿਹੜੇ ਹਾਊਸ ਟੈਕਸ ਚੋਰੀ ਹੈ, ਨਗਰ ਨਿਗਮ ਦੇ ਪਿਛਲੇ 10 ਸਾਲਾਂ ਦੇ ਅੰਦਰ ਜਿਨ੍ਹਾਂ ਨੇ ਹਾਊਸ ਟੈਕਸ ਚੋਰੀ ਕੀਤਾ ਹੈ, ਉਹਨਾਂ ਦੇ ਉੱਤੇ ਵੀ ਕਾਰਵਾਈ ਹੋਵੇ। ਉਹ ਬਿਲਡਿੰਗ ਇੰਸਪੈਕਟਰ ਦੇ ਵੀ ਕਾਰਵਾਈ ਹੋਵੇ ਜਿਹੜੀ ਅੱਖਾਂ ਬੰਦ ਕਰਕੇ ਚੋਰੀ ਕਰਨ ਦਿੰਦੇ ਪਏ ਸੀ, ਤੇ ਉਹਨਾਂ ਅਧਿਕਾਰੀਆਂ ਦੀ ਵੀ ਕਾਰਵਾਈ ਹੋਵੇ ਜਿਨ੍ਹਾਂ ਨੂੰ ਪਤਾ ਹੁੰਦਾ ਸੀ ਸਭ ਕੁਝ ਵੀ, ਫਿਰ ਵੀ ਬਿਨਾਂ ਸੀਐਲਯੂ ਤੋਂ ਨਗਰ ਨਿਗਮ ਨੂੰ ਵੀ ਚੂਨਾ ਲੱਗਦਾ ਸੀਗਾ ਤੇ ਪੰਜਾਬ ਸਰਕਾਰ ਨੂੰ ਵੀ ਚੂਨਾ ਲੱਗਦਾ ਸੀ।
ਹੁਣ ਗੱਲ ਕੀਤੀ ਹੈ, ਕੱਲ ਡੀਸੀ ਸਾਹਿਬ ਨੇ ਤਹਿਸੀਲ ਦੇ ਵਿੱਚ ਚੈਕਿੰਗ ਕੀਤੀ ਹੈ ਨਾ, ਤੇ ਆਪਾਂ ਨੂੰ ਵੀ ਪਤਾ ਕਰੈਕਟਰ ਰੇਟ ਕੀ ਹੁੰਦਾ ਕਲੋਨੀ ਦਾ ਤੇ ਵੈਸੇ ਕੀ ਰੇਟ ਹੁੰਦਾ। 50 ਤੋਂ 60 ਹਜ਼ਾਰ ਰੁਪਏ ਕਲੋਨੀਆਂ ਦੇ ਰੇਟ ਵੱਧ ਗਏ, ਪਰ ਅੱਜ ਉਹੀ 5000 ਰੁਪਏ ਕਲੈਕਟਰ ਰੇਟ ਆ। ਜੇ ਡੀਸੀ ਨੂੰ ਉਹ ਚੀਜ਼ਾਂ ਨਹੀਂ ਦਿਖਦੀਆਂ, ਚੂਨਾ ਲੱਗਦਾ ਸਰਕਾਰ ਨੂੰ, ਸਰਕਾਰ ਕਹਿੰਦੇ ਘਾਟੇ 'ਚ ਆ, ਸਰਕਾਰ ਕੋਲੇ ਪੈਸਾ ਹੈ ਨਹੀਂ। ਅੱਜ ਮੈਂ ਹੁਣ ਅਜੀਤ ਰੋਡ ਤੇ ਆ, ਰੈਜ਼ੀਡੈਂਸ ਆ, ਕਮਰਸ਼ੀਅਲ ਆ, ਇਹ ਪੈਸੇ ਆ ਜਿਹੜੇ ਸਰਕਾਰ ਦੇ ਖਜ਼ਾਨੇ 'ਚ ਜਾਵੇ। ਉਹ ਪੈਸਾ ਜਿਹੜਾ ਆਪਾਂ ਤਹਿਸੀਲਦਾਰਾਂ ਉੱਥੇ ਰੋਜ਼ ਜਿਹੜੇ ਕਲੋਨੀਆਂ ਦੇ ਮਾਲਕ ਆਉਂਦੇ ਆ, ਜਿਹੜਾ 50 ਲੱਖ ਦਾ ਕਿੱਲਾ ਲੈ ਕੇ 50 ਕਰੋੜ ਦਾ ਵੇਚਦਾ ਲੋਕਾਂ ਨੂੰ, ਉਹਨਾਂ ਨੂੰ ਵੇਚਦੇ ਜਿਹੜੇ ਜਿਨ੍ਹਾਂ ਤੋਂ ਖਰੀਦਿਆ ਜਾਂਦਾ ਉਹਨਾਂ ਨੂੰ ਵਾਪਸ ਵੇਚਦੇ।
ਨਰੇਸ਼ ਜੀ, ਤੁਸੀਂ ਦੇਖੋ ਬਠਿੰਡਾ ਸ਼ਹਿਰ ਦੇ ਅੰਦਰ ਇੱਕ ਕਿੱਦਾਂ ਦਾ ਲੋਕਾਂ ਦੀ ਅੱਖਾਂ ਦੇ ਵਿੱਚ ਘੱਟਾ ਪਾਇਆ ਜਾਂਦਾ। ਵਰਤਮਾਨ ਕਰਕੇ ਇੱਕ ਇੱਥੇ ਫੈਕਟਰੀ ਹੁੰਦੀ ਸੀ, ਉਹ ਫੈਕਟਰੀ ਦੇ ਉੱਤੇ ਬਿਨਾਂ ਸੀਐਲਯੂ ਤੋਂ, ਬਿਨਾਂ ਕਿਸੇ ਤੋਂ ਕਾਰਵਾਈ ਤੋਂ ਉੱਥੇ ਪਲਾਟ ਕੱਟ ਕੇ ਵੇਚ ਦਿੱਤੇ ਗਏ, ਲੱਖ ਲੱਖ ਰੁਪਈਆ ਗਜ। ਨਾ ਤਾਂ ਉਹ ਆਮ ਵਿਅਕਤੀ ਦੇ ਪਹੁੰਚ ਦੇ ਵਿੱਚ ਹੈ, ਠੀਕ ਹੈ, ਮਿਡਲ ਕਲਾਸ ਤਾਂ ਮਕਾਨ ਬਣਾਉਣੋਂ ਗਿਆ। ਦੂਜੀ ਗੱਲ, ਸਰਕਾਰ ਨੂੰ ਵੀ ਚੂਨਾ ਲਾਈ ਜਾਂਦੇ ਆ। ਕਲੈਕਟਰ ਰੇਟ ਹੁੰਦਾ 15,000 ਰੁਪਈਆ ਤੇ ਪਬਲਿਕ ਦੇ ਵਿੱਚ, ਆਮ ਜਨਤਾ ਦੇ ਵਿੱਚ ਵਿਕਦੇ ਆ ਲੱਖ ਰੁਪਈਆ 2 ਨੰਬਰ ਦੇ ਬਲੈਕ ਦੇ ਵਿੱਚ। ਉਹਦੇ ਸਭ ਨੂੰ ਪਤਾ A to Z, ਜਿੰਨਾ ਤਹਿਸੀਲ ਦਾ ਮਹਿਕਮਾ, ਜਿੰਨਾ ਪਟਵਾਰਖਾਨਾ, ਉਹਨਾਂ ਨੂੰ ਸਭ ਨੂੰ ਪਤਾ ਪਿਆ ਕਿ 20 ਲੱਖ ਰੁਪਏ ਦਾ ਕਿੱਲਾ ਵਿਕਦਾ ਹੈ। ਉਸ ਤੋਂ ਬਾਅਦ ਉਹ ਰੰਗ ਰੁੰਗ ਕਰਕੇ ਉੱਥੇ ਕੱਚੀਆਂ ਸੜਕਾਂ ਪਾ ਕੇ ਉਹ 20 ਕਰੋੜ ਦਾ ਵਿਕਦਾ, ਪਰ ਉੱਥੇ ਕਾਰਵਾਈ ਕੋਈ ਨਹੀਂ। ਇਸ ਕਰਕੇ ਕਿ ਇੱਥੇ ਸਾਰੇ ਜਾਣੇ ਵਿੱਚ ਮਿਲੇ ਹੋਏ ਨੇ।
ਠੀਕ ਹੈ, ਐਕਸ਼ਨ ਜੀ ਕਰਨ ਲੱਗਿਆ ਹੈ ਭਗਵੰਤ ਮਾਨ ਸਾਹਿਬ, ਤੁਸੀਂ ਆਪਦੇ ਆਪ ਨੂੰ, ਕਿਉਂਕਿ ਦਿੱਲੀ ਦਾ ਉਹਨਾਂ ਦਾ ਦਿੱਲੀ ਮਾਡਲ ਫੇਲ ਹੋ ਗਿਆ।
ਅੱਖਾਂ ਪੂੰਝ ਰਿਹਾ।
ਠੀਕ ਹੈ, ਹੁਣ ਜਿਹੜੇ ਅੱਖਾਂ ਪੂੰਝਣ ਦਾ ਕੰਮ ਉਹ ਕਰਨ ਲੱਗੇ ਪਏ ਨੇ, ਇਹ ਅੱਖਾਂ ਪੂੰਝਣ ਦਾ ਕੰਮ ਨਾ ਕਰੋ। ਪੰਜਾਬ ਮੰਗਦਾ ਭ੍ਰਸ਼ਟਾਚਾਰ ਮੁਕਤ। ਪੰਜਾਬ ਦੀ ਜਵਾਨੀ ਵੈਸੇ ਹੀ ਤ੍ਰਸਤ ਹੋਈ ਪਈ ਹੈ, ਅੱਧੀ ਕੈਨੇਡਾ ਅਮਰੀਕਾ ਖਾ ਗਿਆ ਤੇ ਅੱਧਾ ਕੁ ਚਿੱਟਾ ਖਾ ਗਿਆ। ਜੇ ਪੰਜਾਬ ਨੂੰ ਬਚਾਉਣਾ ਹੈ ਤਾਂ ਇਹ ਕਾਰਵਾਈ ਚੰਗੇ ਤਰੀਕੇ ਦੇ ਨਾਲ ਤੇ ਸੁਚੱਜੇ ਢੰਗ ਨਾਲ ਹੋਣੀ ਚਾਹੀਦੀ ਹੈ। ਇਕੱਲੇ 2 ਦਿਨ ਫਾਰਮੈਲਿਟੀਆਂ ਕਰਨ ਤੋਂ ਬਾਅਦ ਇਹ ਕਾਰਵਾਈ ਬੰਦ ਨਾ ਕਰ ਦਿਓ।
ਆਸ਼ੂਤੋਸ਼, ਇੱਕ ਕਹਿੰਦੇ ਨਾ ਜ਼ਮੀਨ ਜੱਟ ਦੀ ਮਾਂ ਹੁੰਦੀ ਹੈ ਨਾ, ਜ਼ਮੀਨ ਜੱਟ ਦੀ, ਮੈਨੂੰ ਲੱਗਦਾ ਕਿੰਨੀਆਂ ਕੁ ਜ਼ਮੀਨਾਂ ਰਹਿ ਗਈਆਂ, ਸਾਰੀਆਂ ਵੇਚ-ਵੇਚ ਕੇ ਬਾਹਰ ਭੱਜੀ ਜਾਂਦੇ। ਮੇਰੇ ਕੋਲੇ 1.5 ਕੁ ਕਿੱਲਾ ਹੈਗਾ, ਮੈਂ ਅੱਜ ਵੀ ਰੱਖੀ ਬੈਠਾ, ਮੈਨੂੰ 20 ਸਾਲ ਹੋ ਗਏ ਮੈਂ ਵੇਚੀ ਨਹੀਂ, ਪਰ ਮੇਰਾ
5 ਕੁ ਸਾਲ ਪਹਿਲਾਂ ਤੱਕ ਨਾ ਜੀ ਬਠਿੰਡੇ ਦੇ ਵਿੱਚ ਸਿਰਫ ਦੋ ਹੀ ਬਾਜ਼ਾਰ ਹੁੰਦੇ ਸੀਗੇ, ਧੋਬੀ ਬਾਜ਼ਾਰ, ਪੋਸਟ ਆਫਿਸ ਬਾਜ਼ਾਰ ਤੇ ਸਦਰ ਬਾਜ਼ਾਰ। ਤੇ ਜੇ ਇਹਨੇ ਮਾੜਾ ਮੋਟਾ ਮਹਿੰਗਾ ਸਮਾਨ ਲੈਣਾ ਹੁੰਦਾ ਸੀ, ਉਹ ਮਾਲ ਰੋਡ ਤੇ ਚਲਾ ਜਾਂਦਾ ਸੀਗਾ। 5 ਸਾਲਾਂ ਦੇ ਅੰਦਰ ਅੰਦਰ ਕੈਨੇਡਾ ਅਮਰੀਕਾ ਦੀ ਤਰਜ਼ ਦੇ ਉੱਤੇ ਬਠਿੰਡੇ ਦੇ ਚਾਰੋਂ ਪਾਸੇ ਮੈਨੂੰ ਲੱਗਦਾ ਜ਼ਿਆਦਾ ਨਹੀਂ ਤਾਂ 50-60 ਫੈਕਟਰੀ ਆਊਟਲੈਟ ਬਣ ਗਏ। ਤੇ ਲੈਣ ਵਾਲੇ ਕਿੰਨੇ ਕੁ ਲੋਕ ਹੈ ਤੇ ਵੇਚਣ ਵਾਲੇ ਵੀ ਉਹੀ ਹੈ ਨਾ ਜ਼ਿਮੀਂਦਾਰ, ਜਿਹੜੇ ਦਿੱਲੀ ਦੇ ਬਰੂਹਾਂ ਦੇ ਉੱਤੇ ਕਹਿੰਦੇ ਸੀਗੇ ਕਿ ਅਸੀਂ ਕਮਰਸ਼ੀਅਲਾਈਜੇਸ਼ਨ ਜਾਂ ਅਸੀਂ ਮੋਲ ਨਹੀਂ ਖੁੱਲਣ ਦੇਣੇ ਜਾਂ ਅਸੀਂ ਵੱਡੇ ਘਰਾਣਿਆਂ ਦੇ ਉੱਤੇ ਕਾਰਵਾਈ ਕਰਾਂਗੇ, ਕਾਰਵਾਈ ਕਰਾਂਗੇ।
ਮਾਲ ਨਹੀਂ ਖੁੱਲਣ ਦੇਣੇ,
ਠੀਕ ਹੈ, ਇੱਥੇ ਅਡਾਨੀ ਅੰਬਾਨੀ ਨਹੀਂ ਆਉਣ ਦੇਣੇ, ਪਰ ਅਡਾਨੀ ਅੰਬਾਨੀ ਤਾਂ ਨਹੀਂ, ਉਹਨਾਂ ਵਰਗੇ ਜਿਹੜੇ ਛੋਟੇ ਛੋਟੇ ਸੀ ਨਾ, ਠੀਕ ਹੈ, ਪੰਜ ਸੱਤ, ਤਿੰਨ ਫੈਕਟਰੀ ਆਊਟਲੈਟ ਭੁੱਚੋ ਰੋਡ ਤੇ ਖੁੱਲ ਗਏ, ਤਿੰਨ ਚਾਰ ਖੁੱਲ ਗਏ ਡੱਬਵਾਲੀ ਰੋਡ ਦੇ ਉੱਤੇ, ਚਾਰ ਪੰਜ ਦੀ ਤਿਆਰੀ ਹੈ ਮਲੋਟ ਰੋਡ ਦੇ ਉੱਤੇ, ਤੇ ਜ਼ਮੀਨਾਂ ਤਾਂ ਉਹੀ ਵੇਚੀ ਜਾਂਦੇ ਆ।
ਜ਼ਮੀਨਾਂ ਨਾਲੇ ਜੱਟ ਦੀ, ਜੱਟ ਦੀ ਕਹਿੰਦੇ ਅਣਖ ਜੱਟ, ਜੱਟ ਸ਼ਬਦ ਹੈ ਜਿਹੜਾ ਜ਼ਮੀਨਾਂ ਕਰਕੇ।
ਜੱਟ ਕੱਲੇ ਮਤਲਬ ਇੱਕ ਪਾਰਟਿਕੂਲਰ ਸਿੱਖੀਜ਼ਮ ਦੇ ਵਿੱਚ ਨਹੀਂ, ਜੱਟ ਮਤਲਬ ਕਿ ਜਿਹੜਾ ਵਾਹੀ ਕਰਦਾ, ਚਾਹੇ ਉਹ ਬਾਣੀਆ ਹੈ, ਚਾਹੇ ਪੰਡਤ ਹੈ, ਚਾਹੇ ਸਿੱਖ ਹੈ, ਕੋਈ ਵੀ ਧਰਮ ਦੇ ਨਾਲ ਬਿਲੋਂਗ ਕਰਦਾ ਹੈ। ਠੀਕ ਹੈ, ਜ਼ਮੀਨ ਤਾਂ ਹਰੇਕ ਨੂੰ ਪਿਆਰੀ ਹੁੰਦੀ ਹੈ ਜੀ, ਪਰ ਅੱਜ ਦੇ ਟਾਈਮ ਦੇ ਉੱਤੇ ਜਾਂ ਤਾਂ ਨੋਟਾਂ ਦਾ ਮੁੱਲ ਇੰਨਾ ਜ਼ਿਆਦਾ ਹੋ ਗਿਆ ਕਿ ਜ਼ਮੀਨ ਵੇਚ ਕੇ ਉੱਤੇ ਫੈਕਟਰੀ ਆਊਟਲੈਟ ਬਣਨੇ ਸ਼ੁਰੂ ਹੋ ਗਏ, ਕਿ ਜਿਹੜੀ 10 ਲੱਖ ਦਾ ਕਿੱਲਾ ਸੀਗਾ ਅੱਜ ਕਰੋੜ ਨੂੰ ਹੋ ਗਿਆ। ਹਰੇਕ ਨੂੰ ਜ਼ਮੀਨ ਆਪਣੇ ਪੈਸਾ ਪਿਆਰਾ ਹੈ। ਇਸ ਕਰਕੇ ਤੁਸੀਂ ਦੇਖੋ ਇਹਦਾ ਰਿਜ਼ਲਟ ਹਜੇ ਨਹੀਂ, ਤੁਸੀਂ 2-2.5 ਸਾਲਾਂ ਦੇ ਵਿੱਚ ਦੇਖੋਗੇ ਕਿਸ ਤਰੀਕੇ ਨਾਲ ਮਾਰਕੀਟ ਦੇ ਵਿੱਚ ਸਲੰਪ ਆਉਂਦਾ, ਲੋਕਾਂ ਨੇ ਫੇਰ ਮੂਵ ਕਰਨਾ ਉਹੀ ਪੁਰਾਣੇ ਬਾਜ਼ਾਰਾਂ ਦੇ ਵਿੱਚ। ਇਹ ਇੱਕ ਵਾਰ ਟ੍ਰੈਂਡ ਸੀਗਾ, ਟ੍ਰੈਂਡ ਦੇ ਵਿੱਚ ਰੀਲਾਂ ਰੂਲਾਂ ਲੋਕੀ ਵਧੀਆ ਪਾਉਂਦੇ ਆ, ਉੱਥੇ ਜਾ ਕੇ ਫੋਟੋਆਂ ਫੋਟੋਆਂ ਵਧੀਆ ਖਿੱਚਦੇ ਆ, ਪਰ ਅਖੀਰ ਦੇ ਵਿੱਚ ਖਾ ਪੀ ਕੇ ਵਾਪਸ ਆਉਣ ਵਾਲੇ ਆ, ਲੋਕਾਂ ਨੇ ਵਾਪਸ ਉਹੀ ਬਾਜ਼ਾਰਾਂ ਦੇ ਵਿੱਚ ਆਉਣਾ ਹੈ। ਠੀਕ ਹੈ, ਇਹ ਜਿੰਨਾ ਸਿਸਟਮ ਸੀਗਾ 2-4 ਸਾਲਾਂ ਦੇ ਵਿੱਚ ਹੀ ਹੋਰ ਆ, ਉਸ ਤੋਂ ਬਾਅਦ ਨਹੀਂ ਚੱਲਦਾ ਜ਼ਿਆਦਾ।
ਕਿਉਂਕਿ ਹੁਣ ਵੀ ਬਾਗ ਲਾ ਲਏ, ਦੁੱਧ ਦੀਆਂ ਡੈਰੀਆਂ ਖੋਲ੍ਹ ਲਈਆਂ ਉਹੀ ਮੁੰਡਿਆਂ ਨੇ, ਜਿਹੜੀਆਂ ਜ਼ਮੀਨਾਂ ਵੇਚ ਕੇ ਨੇ, ਜਿਹੜੇ ਕੁਛ ਆ ਗਏ, ਆ ਗਏ ਵਾਪਸ, ਵਧੀਆ ਕੰਮ ਕਰ ਲਿਆ। ਹੁਣ ਉਹੀ ਵਾਹੀ, ਉਹੀ ਜ਼ਮੀਨ ਤੇ ਸਭ ਕੁਝ ਹੋ ਸਕਦਾ।
45 45 45, 50 50 ਲੱਖ ਰੁਪਇਆ ਲਾ ਕੇ ਜਿਹੜੇ ਬੰਦੇ ਜਾਂਦੇ ਆ ਬਾਈ ਜੀ, ਮੈਂ ਕਹਿੰਦਾ 50 ਲੱਖ ਰੁਪਇਆ ਲਾ ਕੇ ਹਿੰਦੁਸਤਾਨ ਦੇ ਵਿੱਚ ਕੰਮ ਕਰਨ, ਇੱਥੋਂ ਪੋਟੈਂਸ਼ੀਅਲ ਬਹੁਤ ਹੈ।
ਵੇਚਣ ਦੀ ਕੀ ਲੋੜ ਹੈ?
ਇੱਥੇ ਲੋਕੀ ਤੁਸੀਂ ਦੇਖੋ, ਮੈਂ ਕੱਲ ਇੱਕ ਪੋਡਕਾਸਟ ਦੇਖੀ ਜਾਂਦਾ ਸੀਗਾ, ਉਹ ਮੁੰਡੇ ਨੇ MBA ਕਰਕੇ ਡੇਅਰੀ ਫਾਰਮ ਖੋਲਿਆ, ਠੀਕ ਹੈ, ਉਹ ਕਰੋੜਪਤੀ ਬਣ ਗਿਆ 3 ਸਾਲਾਂ ਦੇ ਵਿੱਚ ਵਿੱਚ, ਠੀਕ ਹੈ। ਇੱਥੇ ਕੰਮ ਕਰਨ ਦੀ ਓਪਰਚੁਨਿਟੀ ਬਹੁਤ ਹੈ। ਜੇ ਆਪਾਂ ਬਾਹਰ ਜਾ ਕੇ ਟਰੱਕ ਚਲਾ ਸਕਦੇ ਹਾਂ, ਟੈਕਸੀਆਂ ਚਲਾ ਸਕਦੇ ਹਾਂ, ਤੇ ਓਲਾ ਉਬਰ ਤਾਂ ਇੰਡੀਆ ਦੇ ਵਿੱਚ ਵੀ ਚੱਲ ਰਹੀ ਹੈ।
ਤੇ ਕ੍ਰਾਈਮ ਕਰਕੇ ਆ ਇੱਥੇ, ਸਰਕਾਰਾਂ ਚੰਗੀਆਂ ਨਹੀਂ, ਚੰਗਾ ਫਿਊਚਰ ਨਹੀਂ ਦਿੰਦੀਆਂ ਸਰਕਾਰਾਂ, ਇਸ ਕਰਕੇ ਨੌਜਵਾਨ ਪੀੜ੍ਹੀ ਜਾਂਦੀ ਹੈ। ਜੇ ਹੁਣ ਪੜ੍ਹਿਆ ਲਿਖਿਆ ਬੰਦਾ ਕੋਈ BA MA ਕੀਤੀ ਹੈ, ਕੋਈ ਡਿਗਰੀ ਹਾਸਲ ਕਰ ਲਈ, ਨੌਕਰੀ ਉਹੀ 5000 10,000 ਤੇ ਮਿਲਦੀ ਹੈ। ਇਸ ਕਰਕੇ ਉੱਥੇ ਬੰਦੇ ਦਾ ਮੁੱਲ ਪੈਂਦਾ, ਉੱਥੇ ਪੜ੍ਹਾਈ ਦਾ ਮੁੱਲ ਪੈਂਦਾ, ਇਸ ਕਰਕੇ ਜਾਂਦੇ ਆ।
ਪੜ੍ਹਾਈ ਦਾ ਮੁੱਲ ਤਾਂ ਭਾਜੀ ਉਹਨਾਂ ਨੇ
ਆਪਣੇ ਇੱਥੇ ਕਾਨੂੰਨ ਲਾ ਲਓ ਤੁਸੀਂ, ਐਂ ਲਾ ਲਓ, ਜੇ ਮੈਂ ਗੱਲ ਸੁਣੋ, ਕਿਸੇ ਨੇ ਕ੍ਰਾਈਮ ਕਰਤਾ, ਜਿਹਨੇ ਕ੍ਰਾਈਮ ਕੀਤਾ ਉਹ ਸ਼ਾਮ ਨੂੰ ਛੱਡਿਆ ਜਾਂਦਾ, ਜਿਹਨੇ ਨਹੀਂ ਕੀਤਾ ਉਹ ਅੰਦਰ ਹੋ ਜਾਂਦਾ।
ਵੀਰੇ ਜੀ, ਇੱਕ ਉਦਾਹਰਨ ਦੇਣਾ ਤੁਹਾਨੂੰ ਮੈਂ। ਇੱਕ ਜਿਹੜਾ ਡਿਪੋਰਟ ਹੋ ਕੇ ਕੈਨੇਡਾ ਅਮਰੀਕਾ ਤੋਂ ਆਏ ਆ, ਉਹਦੇ ਵਿੱਚੋਂ ਦੋ 302 ਦੇ ਭਗੌੜੇ ਸੀਗੇ ਜਿਹੜੇ ਆਉਂਦੇ ਸਾਰ ਪੰਜਾਬ ਪੁਲਿਸ ਨੇ ਚੱਕ ਲਏ। ਕਿਤੇ ਨਾ ਕਿਤੇ ਸਿਸਟਮ ਦੇ ਵਿੱਚ ਫੇਲੀਅਰ ਤਾਂ ਹੈਗਾ ਹੀ ਹੈ ਨਾ। ਸਰਕਾਰਾਂ ਵੀ ਅਸੀਂ ਚੁਣਦੇ ਆ, 92 MLA ਜਿਤਾ ਕੇ ਭੇਜੇ, ਕੀ ਰਿਜ਼ਲਟ ਨਿਕਲਿਆ 3 ਸਾਲਾਂ ਦੇ ਵਿੱਚ?
ਇੱਕ ਸਰਕਾਰ ਜਦੋਂ ਕਾਂਗਰਸ ਦੀ ਰਹੀ ਸੀ, ਇੱਕ ਥਾਣੇਦਾਰ ਮਸ਼ਹੂਰ ਸੀ ਸਿਵਲ ਲਾਈਨ ਵਾਲਾ, ਬੜੇ ਲੋਕਾਂ ਦੇ ਪਰਚੇ ਕੀਤੇ ਆ ਉਸ ਬੰਦੇ ਨੇ, ਤੇ ਇੱਕ DSP ਤੇ SSP ਉਹ ਹੋ ਗਿਆ, SSP Virk ਸੀ ਇੱਥੇ, ਉਸ ਬੰਦੇ ਨੇ ਵੀ ਹਨੇਰੀ ਲਿਆਤੀ, ਬੜੀ ਚਮਚਾਗਿਰੀ ਕੀਤੀ ਹੈ ਸਰਕਾਰ ਦੀ। ਕੀ ਕਹਿਣਾ ਚਾਹੋਗੇ? ਇਹੋ ਜਿਹੇ ਅਫਸਰਾਂ ਤੇ ਵੀ ਨਹੀਂ ਕਾਰਵਾਈ ਹੋਣੀ ਚਾਹੀਦੀ ਹੈ ਜਿਹੜੇ ਪੁਲਿਸ ਦੇ ਨਾਮ ਤੇ ਕਾਲੀਆਂ ਭੇਡਾਂ, ਪੁਲਿਸ ਦੇ ਵਿੱਚ ਇਹੋ ਜਿਹੀਆਂ ਭੇਡਾਂ ਹੈਗੀਆਂ, ਇਹੋ ਜਿਹੇ SSP ਹੈਗੇ, ਇਹੋ ਜਿਹੇ ਅਫਸਰ ਹੈਗੇ, ਛੋਟੇ 58 54 ਬੰਦਿਆਂ ਤੇ ਪੁਲਿਸ ਵਾਲੇ ਸਿਪਾਹੀਆਂ ਤੇ ਕਾਰਵਾਈ ਕਰਤੀ, ਸਸਪੈਂਡ ਕਰਤੇ, ਇਹ ਅਫਸਰਾਂ ਤੇ ਕਾਰਵਾਈ ਕਦੋਂ ਕਰੂਗੀ ਸਰਕਾਰ ਜਿਹੜੇ ਲੋਕਾਂ ਤੇ ਬੇਵਜ੍ਹਾ ਨਾਲ ਜਿਹੜੇ ਪਰਚੇ ਦਰਜ ਕਰਦੇ ਆ, ਜਿਵੇਂ ਪਿਛਲੀਆਂ ਸਰਕਾਰਾਂ
ਇਹ ਨਾ ਜੀ, ਇਹ ਨਾ ਇੱਕ ਨੈਕਸਸ ਸੀਗਾ ਜਿਹਦਾ ਸੰਤਾਪ ਪੰਜਾਬ ਪਹਿਲਾਂ ਕਾਲੇ ਦੌਰ ਦੇ ਵਿੱਚ ਵੀ ਭੁਗਤਿਆ ਉਹਨੇ, ਠੀਕ ਹੈ। ਅੱਜ ਜ਼ਰੂਰਤ ਹੈ ਟਰਾਂਸਪੇਰੈਂਸੀ ਦੀ, ਜਿਹੜੀ ਵੀ ਕਾਰਵਾਈ ਹੋਵੇ ਉਹ ਕਲੀਅਰ ਤੇ ਟਰਾਂਸਪੇਰੈਂਟ ਹੋਵੇ, ਠੀਕ ਹੈ। ਜੇ ਕਿਸੇ ਨੂੰ ਚੱਕ ਕੇ ਵੀ ਲੈ ਕੇ ਆਉਂਦੀ ਹੈ ਪੁਲਿਸ ਨਾ, ਉਹਦੀ ਇਨਵੈਸਟੀਗੇਸ਼ਨ ਪਬਲਿਕ ਹੋਣੀ ਚਾਹੀਦੀ ਹੈ ਕਿ ਉਹ ਕਿਸ ਤਰੀਕੇ ਦੇ ਕਿਹੜੇ ਕੇਸ ਦੇ ਵਿੱਚ ਲੈ ਕੇ ਆਏ ਹੋ, ਠੀਕ ਹੈ। ਭਾਰਤ ਸਰਕਾਰ ਨੇ ਜਿਹੜੇ ਨਵੇਂ ਕਾਨੂੰਨ ਲੈ ਕੇ ਆਏ ਆ, ਜਿਹੜੇ IPC ਨੂੰ ਤੋੜ ਕੇ BNS ਬਣਾਈ ਹੈ ਉਹਨਾਂ ਨੇ, ਉਹਦੇ ਵਿੱਚ ਬਹੁਤ ਵੱਡੀਆਂ ਚੀਜ਼ਾਂ ਚੇਂਜ ਹੋਈਆਂ। ਉਹ ਚੀਜ਼ਾਂ ਕਿਤੇ ਨਾ ਕਿਤੇ ਕਾਨੂੰਨ ਨੂੰ ਵੀ ਟਰਾਂਸਪੇਰੈਂਟ ਕਰਨਗੀਆਂ ਤੇ ਲੋਕਾਂ ਨੂੰ ਨਿਆਂ ਦਿਵਾਉਣਗੀਆਂ। ਤੇ ਜਿਹੜੇ ਕਾਲੀਆਂ ਭੇਡਾਂ, ਕਾਲੀਆਂ ਭੇਡਾਂ ਤਾਂ ਪਹਿਲਾਂ ਹੀ ਕਾਰਵਾਈ ਹੋਣੀਆਂ ਸ਼ੁਰੂ ਹੋ ਗਈਆਂ ਤੇ ਉਮੀਦ ਕਰਦਾ ਮੈਂ ਕਿ ਹੋਰ ਜਲਦੀ ਹੋਊਗੀ।
ਇਹ ਸਾਰਾ ਕੁਝ ਆਪਾਂ ਇੱਥੇ ਟ੍ਰੀਟ ਕਰਦੇ ਹਾਂ ਪਿਓਰ ਆਯੁਰਵੈਦਿਕ ਤਰੀਕੇ ਨਾਲ। ਸਤਿ ਸ਼੍ਰੀ ਅਕਾਲ, ਮੈਂ ਡਾਕਟਰ ਨਵਨੀਤ ਕੌਰ ਸਿੱਧੂ ਬਠਿੰਡਾ ਦੇ ਵਿੱਚ ਪ੍ਰੈਕਟਿਸ ਕਰ ਰਹੀ ਹਾਂ ਪਿਛਲੇ 10 ਸਾਲ ਤੋਂ। ਐਂਡ ਜਿਹੜੇ ਇੱਥੇ ਆਪਾਂ ਡਿਜ਼ੀਜ਼ ਦੀ ਟ੍ਰੀਟਮੈਂਟ ਕਰਦੇ ਹਾਂ, ਮੇਨਲੀ ਬੋਨ ਐਂਡ ਜੁਆਇੰਟ ਤੇ, ਜਿਵੇਂ ਕਿ ਗੋਡਿਆਂ ਦਾ ਦਰਦ, ਮੋਢਿਆਂ ਦਾ ਦਰਦ, ਸਿਰ ਦਰਦ, ਕਮਰ ਦੀ ਦਿੱਕਤ, ਇਹ ਸਾਰੇ ਟ੍ਰੀਟਮੈਂਟ ਇੱਥੇ ਕੀਤੇ ਜਾਂਦੇ ਆ। ਸ਼ਿਆਟਿਕਾ ਟਾਈਪ ਕੁਝ ਵੀ, ਕੋਈ ਵੀ ਤੁਹਾਨੂੰ ਜੋੜ ਦੀ ਕੋਈ ਦਿੱਕਤ ਹੈਗੀ ਹੈ, ਗਠੀਆ ਮੇਨਲੀ ਆਪਾਂ ਇੱਥੇ ਨਾਲ ਦੇਖਦੇ ਹੈਗੇ ਆ, ਪੇਟ ਦੀਆਂ ਬਿਮਾਰੀਆਂ ਨੇ, ਸਕਿਨ ਦੀਆਂ ਬਿਮਾਰੀਆਂ ਨੇ, ਓਬੈਸਿਟੀ ਹੈ, ਮੋਟਾਪਾ ਜਿਹਨੂੰ ਆਪਾਂ ਕਹਿ ਦਿੰਦੇ ਆ, ਨੀਂਦ ਨਹੀਂ ਆਉਂਦੀ ਹੈਗੀ, ਕੋਈ ਲਿਵਰ ਦਾ ਡਿਜ਼ੀਜ਼ ਹੋ ਗਿਆ, ਪੁਰਾਣੀ ਖਾਂਸੀ, ਜ਼ੁਕਾਮ, ਬੁਖਾਰ, ਇਹ ਸਾਰਾ ਕੁਝ ਆਪਾਂ ਇੱਥੇ ਟ੍ਰੀਟ ਕਰਦੇ ਹਾਂ ਪਿਓਰ ਆਯੁਰਵੈਦਿਕ ਤਰੀਕੇ ਨਾਲ, ਜਿਹਨੂੰ ਆਪਾਂ ਕਹਿੰਦੇ ਹਾਂ ਸ਼ੁੱਧ ਕੁਦਰਤੀ ਇਲਾਜ। ਸਿਰਫ ਹਰਬਸ ਹੁੰਦੇ ਆ, ਕੋਈ ਕੈਮੀਕਲ ਯੂਜ਼ ਨਹੀਂ ਕੀਤਾ ਜਾਂਦਾ। ਐਂਡ ਇੱਥੇ ਆਪਣੇ ਕੋਲ ਇਨਡੋਰ ਪੇਸ਼ੈਂਟ ਐਡਮਿਸ਼ਨ, ਜਿਹਨੂੰ ਆਪਾਂ ਕਹਿੰਦੇ ਆ ਭਰਤੀ ਹੋਣਾ, ਉਹ ਫੈਸਿਲਿਟੀ ਵੀ ਹੈਗੀ ਆ ਆਪਣੇ ਕੋਲ। ਜਿਹਨੂੰ ਜ਼ਿਆਦਾ ਦਿੱਕਤ ਹੈ, ਉਹਨੂੰ ਆਪਾਂ 7 ਦਿਨ, 14 ਦਿਨ, ਜਿੰਨੇ ਵੀ ਟਾਈਮ ਦੀ ਟ੍ਰੀਟਮੈਂਟ ਹੁੰਦੀ ਹੈ, ਉਹਦੇ ਅਕੋਰਡਿੰਗ ਉਹਨੂੰ ਆਪਾਂ ਇੱਥੇ ਐਡਮਿਟ ਕਰ ਸਕਦੇ ਹੁੰਦੇ ਹਾਂ। ਐਂਡ ਆਪਣਾ ਐਡਰੈਸ ਹੈਗਾ ਆ ਬਠਿੰਡਾ ਤੇ ਮਾਨਸਾ ਰੋਡ ਹੈ, ਉਹ ਤੋਂ ਥੋੜਾ ਅੱਗੇ ਆ ਕੇ ਜੱਸੀ ਚੌਂਕ ਆਂਦਾ ਹੈ। ਜੱਸੀ ਚੌਂਕ ਤੋਂ ਆਪਾਂ ਰਾਈਟ ਮੁੜਦੇ ਹਾਂ, 100 ਮੀਟਰ ਤੇ ਆਪਣਾ ਹਸਪੀਟਲ ਹੈ, ਡਾਕਟਰ ਨਵਨੀਤ ਆਯੁਰਵੈਦਿਕ ਹਸਪੀਟਲ, ਬਠਿੰਡਾ।